ਇੱਕ ਇੰਟਰਨੈਟ ਕੰਪਨੀ ਦੇ ਡੀਲਰ ਨੂੰ ਜਦੋਂ ਇੱਕ ਕੰਪਲੇਂਟ ਆਈ ਤਾਂ ਉਸ ਨੂੰ ਠੀਕ ਕਰਨ ਦੇ ਲਈ ਜਦੋਂ ਉਹ ਗਿਆ ਤਾਂ ਬਿਜਲੀ ਦਾ ਕਰੰਟ ਲੱਗ ਜਾਣ ਦੇ ਕਾਰਨ ਉਸ ਦੀ ਮੌਤ ਹੋ ਗਈ। ਮਾਮਲਾ ਫਤਿਹਗੜ੍ਹ ਚੂੜੀਆਂ ਦਾ ਹੈ, ਜਿੱਥੇ ਕਿ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਮ੍ਰਿਤਕ ਦੇ ਪਿਤਾ ਦੇ ਮੁਤਾਬਿਕ ਜਦੋਂ ਲੋਹੇ ਦੀ ਪੌੜੀ ਤੇ ਮ੍ਰਿਤਕ ਚੜ੍ਹਿਆ ਤਾਂ ਲੋਹੇ ਦੀ ਪੌੜੀ ਤਾਰਾਂ ਦੇ ਨਾਲ ਲੱਗ ਗਈ ਤੇ ਇਸ ਕਾਰਨ ਉਹ ਹੇਠਾਂ ਡਿੱਗ ਗਿਆ ਤੇ ਉਸ ਨੂੰ ਨੇੜੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਜੌਨ ਹੰਸ ਮੇਰਾ ਬੇਟਾ, ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ ਵਾਈਫਾਈ ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਹਾਂਜੀ। ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜ੍ਹਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ 'ਤੇ, ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਅਹ, ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ। ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਸੀ ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਅਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਅਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਹਮ। ਨਹੀਂ, ਕਿ- ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ 'ਤੇ ਗਏ ਹਾਂ ਕੰਮ ਕਰਨ।
ਨਹੀਂ, ਕੀ ਅਹ, ਕਾਹਦੀ ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਨੈੱਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈੱਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ ਅਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ ਅਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਅੱਛਾ। ਹਾਂ। ਹੂੰ।
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਅਤੇ ਉਸੇ ਵੇਲੇ ਅਸੀਂ ਹੋਸ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜੇ।
ਹੂੰ।
ਅਤੇ ਉਸੇ ਵੇਲੇ ਅਸੀਂ ਹੋਸਪਿਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੌਲਾਂ ਹੋਸਪਿਟਲ, ਅਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ ਮੌਤ?
ਡਿੱਗਦਿਆਂ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਹੁਣ ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ।
ਮਾਮਲਾ ਫਤਿਹਗੜ੍ਹ ਚੂੜੀਆਂ ਦਾ ਹੈ, ਜਿੱਥੇ ਕਿ ਅਜਨਾਲਾ ਰੋਡ ਤੇ ਇੱਕ ਘਟਨਾ ਵਾਪਰੀ ਹੈ ਤੇ ਜਿਉਂ ਹੀ ਮ੍ਰਿਤਕ ਦੇ ਐਕਸੀਡੈਂਟ ਦੀ ਖਬਰ ਰਿਸ਼ਤੇਦਾਰ ਨੂੰ ਮਿਲੀ ਤਾਂ ਉਹ ਹਸਪਤਾਲ ਵੱਲ ਜਾ ਰਹੇ ਸੀ ਤਾਂ ਉਹਨਾਂ ਦਾ ਵੀ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਜਿਸ ਕਾਰਨ ਰਿਸ਼ਤੇਦਾਰ ਵੀ ਜ਼ਖਮੀ ਹੋ ਗਿਆ ਹੈ।
ਪ੍ਰੇਮ ਸੀ। ਅਸੀਂ ਉੱਥੇ ਆਪਣਾ ਸਾਡਾ ਹੈਗਾ ਸੀ, ਆਪਣਾ ਹੀ ਬੰਦਾ ਰਿਸ਼ਤੇਦਾਰ ਸੀ ਉਹਦੇ, ਅਸੀਂ ਉਹ ਹੈਪੀ ਸੀ ਉਹਦਾ ਨਾਂ, ਉਹਦਾ ਪਤਾ ਲੈਣ ਗਏ ਹਾਂ ਅਤੇ ਉਹ ਵਿਚਾਰੇ ਨੂੰ ਬੱਤੀ ਲੱਗੀ ਸੀ ਅਤੇ ਉਹ ਉੱਥੇ ਦਾਖਲ ਸੀ ਅਤੇ ਉਹਨੂੰ ਅਸੀਂ ਪਤਾ ਲੈਣ ਗਏ ਅਤੇ ਉਹ ਕਾਰ ਵਾਲਾ ਉੱਥੋਂ ਨਿਕਲਿਆ ਲਾਗੋਂ, ਕਾਰ ਵਾਲੇ ਨੇ ਸਾਈਡ ਮਾਰੀ ਆ ਅਤੇ ਅਸੀਂ ਡਿੱਗ ਪਏ, ਸੱਟ ਲੱਗ ਗਈ ਲੱਤ 'ਤੇ, ਕੱਟ ਵਾਹਵਾ ਤਗੜਾ ਪੈ ਗਿਆ ਕੱਟ। ਅਸੀਂ ਦੋ ਜਣੇ ਹਾਂ, ਦੂਜਾ ਮੁੰਡਾ ਸੀ ਮੇਰਾ, ਉਹ ਚਲਾਉਣ ਡਿਆ ਸੀ ਅੱਗੇ। ਹਾਂਜੀ।
ਅਤੇ ਮੈਂ ਮਗਰ ਬੈਠਾ ਹਾਂ।
ਮੇਰਾ ਨਾਮ ਸੋਨੂੰ ਜੀ। ਮੈਂ ਹੈਪੀ ਭਾਈ ਨਾਲ ਕੰਮ ਕਰਦਾ ਹਾਂ ਅਤੇ ਉਹਨਾਂ ਦੀ ਡੈਥ ਹੋ ਗਈ, ਇਸੇ ਕਰਕੇ ਅਤੇ ਉਹਨਾਂ ਦਾ ਪਤਾ ਲੈਣ ਜਾਣ ਡੇ ਹਾਂ ਅਤੇ ਰਾਤ ਸਾਨੂੰ ਕਾਰ ਨੇ ਐਕਸੀਡੈਂਟ ਲਾ ਮਾਰਿਆ ਅਤੇ ਉਹ ਗੱਡੀ ਯਾਨੀ ਕਿ ਲਾਗੋਂ ਦੀ ਕੱਢੀ ਉਹਨੇ ਸਾਨੂੰ ਕੱਟ ਮਾਰ ਕੇ ਅਤੇ ਨਾਲ ਹੀ ਉਹਨੂੰ ਅਸੀਂ ਮੋਟਰਸਾਈਕਲ ਦੇ ਅੱਗੇ ਨਾਲ ਸਾਡਾ ਮੋਟਰਸਾਈਕਲ ਟੁੱਟ ਗਿਆ ਅਤੇ ਨਾਲ ਹੀ ਸੱਟ ਲੱਗ ਗਈ ਡੈਡੀ ਦੇ। ਮੋਟਰਸਾਈਕਲ ਵੀ ਸਾਡਾ ਸਪਲੈਂਡਰ ਸੀ ਅਤੇ ਉਹ ਵੀ ਕਾਫੀ ਟੁੱਟ ਗਿਆ ਮੋਟਰਸਾਈਕਲ ਸਾਡਾ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।